ਕੀ ਨਾਮ ਹੈ?
ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਰਾਜੂ, ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਗੱਲਬਾਤ ਕੋਈ ਨਹੀਂ, ਅਸੀਂ ਵਿਆਹ ਤੋਂ ਆ ਰਹੇ ਸੀਗੇ ਜੀ ਤੇ ਅਲਟੋ ਕਾਰ ਸੀ ਚੰਡੀਗੜ੍ਹ ਨੰਬਰ ਦੀ, 0185 ਨੰਬਰ ਸੀਗਾ। ਉਹਨਾਂ ਸਾਡੀ ਕਾਰ ਨੂੰ ਟੱਕਰ ਮਾਰ ਕੇ ਅੱਗੇ ਕੱਢੀ ਆ ਤੇ ਥੋੜ੍ਹੀ ਜਿਹੀ ਅੱਗੇ ਜਾ ਕੇ ਉਹ ਟ੍ਰੈਫਿਕ ਦੇ ਵਿੱਚ ਰੁਕ ਗਏ। ਜਦੋਂ ਅਸੀਂ ਰੋਕ ਕੇ ਉਹਨਾਂ ਨੂੰ ਪੁੱਛਿਆ ਵੀ ਕੀ ਗੱਲਬਾਤ ਹੋਈ ਆ, ਰੈੱਡ ਟੇਪ, ਪੁਰਾਣਾ ਰੈੱਡ ਟੇਪ ਸੀ ਟੇਲਰ ਮੈਨ ਦੇ ਸਾਹਮਣੇ ਉਹਦੇ ਬਾਹਰ ਜੀ। ਜਦੋਂ ਅਸੀਂ ਪੁੱਛਿਆ ਵੀ ਕੀ ਗੱਲਬਾਤ, ਤੁਸੀਂ ਸਾਡੀ ਟੱਕਰ ਮਾਰੀ ਆ, ਸਾਨੂੰ ਕਹਿੰਦੇ ਅਸੀਂ ਜਲਦੀ ਚ, ਅਸੀਂ ਜਲਦੀ। ਅਸੀਂ ਕਿਹਾ ਜਲਦੀ ਚ ਤੁਸੀਂ ਲੋਕਾਂ ਨੂੰ ਥੱਲੇ ਦੇ ਦੋਗੇ? ਸਾਨੂੰ ਉਹ ਕਹਿੰਦੇ ਵੀ ਸਾਨੂੰ ਜਾਣ ਦਿਓ, ਅਸੀਂ ਬਹੁਤ ਜਲਦੀ ਆ। ਕਿਹਾ ਤੁਸੀਂ ਸਾਨੂੰ ਹਰਜਾਨਾ ਦਿਓ, ਤੁਸੀਂ ਜਾਓ। ਤੇ ਉਹਨੇ ਕੱਢਿਆ ਪਿਸਟਲ ਜੀ, ਇੱਕ ਫਾਇਰ ਹਵਾਈ ਕੀਤਾ, ਦੋ ਥੱਲੇ ਮਾਰੇ, ਮਤਲਬ ਇਰਾਦਾ ਕਤਲ ਹੋ ਗਿਆ 307। ਫਿਰ ਉਹਨੇ ਮੇਰੇ ਇੱਕ ਪੈਰ 'ਚ ਮਾਰਿਆ ਜੀ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਪੈਰ 'ਚ ਮਤਲਬ ਫਾਇਰਿੰਗ ਵੱਜ ਗਿਆ ਵਾ, ਤੇ then ਉਹਨਾਂ ਆਪਦਾ ਭੱਜਾ ਉੱਥੋਂ ਭੱਜ ਕੇ, ਮੋਟਰਸਾਈਕਲ ਇੱਕ ਪਿੱਛੋਂ ਲੈਣ ਆ ਗਿਆ ਉਹਨੂੰ ਜੀ, ਤੇ ਮੋਟਰਸਾਈਕਲ 'ਚ ਬਹਿ ਕੇ ਉਹਨੇ ਮੋਟਰਸਾਈਕਲ ਭਜਾਇਆ, ਪਿੱਛੇ ਉਹਨਾਂ ਗੱਡੀ ਭਜਾ ਲਈ ਆ ਜੀ। ਇਹ ਹੋਇਆ ਜੀ ਉੱਥੇ ਮੌਕੇ ਤੇ।
ਪਤਾ ਲੱਗਾ ਬੰਦੇ ਕੌਣ ਸੀ?
ਬੰਦਾ ਜੀ ਦੋ ਸੀ, ਚੰਗਾਲੀ ਜਦੀਦ ਦਾ ਰਹਿਣ ਵਾਲਾ ਜੀ, ਤੇ ਇੱਕ ਅਣਪਛਾਤਾ ਬੰਦਾ ਸੀ, ਉਹਨੂੰ ਆਪਣੀ ਜਾਣ ਪਛਾਣ ਨਹੀਂ ਹੈਗੀ, ਉਹ ਪੁਲਿਸ ਤਫਤੀਸ਼ ਕਰ ਰਹੀ ਆ ਤੇ ਉਹ ਸਰ ਕਹਿ ਰਹੇ ਵੀ ਅਸੀਂ ਆਪੇ ਲੱਭ ਲਾਂਗੇ ਸ਼ਾਮ ਤੱਕ ਬੰਦਾ, ਕੱਲ੍ਹ ਤੱਕ ਬੰਦਾ ਲੱਭ ਲਾਂਗੇ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ?
ਨਹੀਂ ਨਹੀਂ, ਪੁਰਾਣੀ ਰੰਜਿਸ਼ ਨਹੀਂ ਜੀ, ਅਸੀਂ ਤਾਂ ਮੁੰਡਿਆਂ ਨੂੰ ਜਾਣਦੇ ਤੱਕ ਨਹੀਂ ਹੈਗੇ ਜੀ। ਪੁਰਾਣੀ ਰੰਜਿਸ਼ ਕੋਈ ਨਹੀਂ, ਟੱਕਰ ਹੋਈ ਆ। ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਟੱਕਰ ਕੀਤੀ ਆ, ਤੇ ਉੱਥੋਂ ਉਹਨਾਂ ਗੁੱਸੇ ਜਾ ਕੇ ਬਸ ਫੈਰ ਮਾਰਿਆ ਉਹਦੇ ਜੀ ਕੱਢ ਕੇ।
ਕੀ ਮੰਗ ਕੀ ਕਰਦੇ?
ਮੰਗ ਕਰਦੇ, ਇਨਸਾਫ ਦੀ ਮੰਗ ਕਰਦੇ ਆ, ਉਹਦੇ ਪਰਚਾ ਕਰੀਚੇ, ਬੰਦੇ ਅੰਦਰ ਹੋਣ ਜੇਲ੍ਹ ਦੇ ਵਿੱਚ, 307 ਲੱਗਦੀ, ਇਰਾਦਾ ਕਤਲ ਲਈ ਵੈਸੇ ਤਾਂ।
ਕਿੰਨੀਆਂ ਗੋਲੀਆਂ ਚਲਾਈਆਂ ਸੀ?
ਗੋਲੀਆਂ ਮੌਕੇ ਤੇ ਚਾਰ ਚੱਲੀਆਂ ਜੀ, ਜਿਨ੍ਹਾਂ ਦੇ ਵਿੱਚੋਂ ਤਿੰਨ ਦੇ ਸਾਨੂੰ ਖੋਲ ਲੱਭ ਗਏ ਆ ਤੇ ਉਹ ਐਸਐਚਓ ਸਾਹਿਬ ਨੂੰ ਅਸੀਂ ਬਰਾਮਦ ਕਰਾਤੇ ਆ ਤਿੰਨ ਖੋਲ ਜਿਹੜੇ ਸੀਗੇ। ਹਾਂਜੀ, ਤੇ ਐਸਐਚਓ ਸਾਹਿਬ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਪੂਰੀ, 307 ਦਾ ਪਰਚਾ ਕੱਟਾਂਗੇ। ਬਾਕੀ ਵੇਖੋ ਪ੍ਰਸ਼ਾਸਨ ਕੀ ਕਰਦਾ ਜੀ ਹੁਣ।
ਭਾਜੀ, ਕੀ ਨਾਮ ਸੀ ਤੁਹਾਡਾ?
ਭਾਈ, ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਕੀ ਘਟਨਾ ਵਾਪਰੀ?
ਘਟਨਾ ਭਾਜੀ, ਇਹ ਨਾ ਕਿਤੇ ਪਤਾ ਨਹੀਂ ਉਹਨਾਂ ਨਸ਼ਾ ਕੀਤਾ ਸੀ, ਕੀ ਕੀਤਾ ਸੀ ਉਹਨਾਂ ਬੰਦਿਆਂ ਨੇ। ਉਹਨਾਂ ਗੱਡੀ ਲਾਈ ਇਹਨਾਂ ਕੋਲ, ਗੱਡੀ ਲਾ ਕੇ ਤੇ ਭਜਾ ਲਈ। ਅਲਟੋ ਨੰਬਰ ਸੀਗਾ, ਚੰਡੀਗੜ੍ਹ ਨੰਬਰ ਸੀਗੀ ਗੱਡੀ, ਤੇ ਉਹਨਾਂ ਭਜਾ ਲਈ ਤੇ ਲਿਆ ਅੱਗੇ ਸੀਗਾ ਟ੍ਰੈਫਿਕ, ਉੱਥੇ ਆ ਕੇ ਨਾ ਥੋੜਾ ਜਾਮ ਸੀ ਤੇ ਗੱਡੀ ਰੁਕ ਗਈ, ਪਿੱਛੇ ਇਹਨਾਂ ਦੀ ਸੀ, ਇਹਨਾਂ ਲਿਆ ਕੇ ਰੋਕ ਲਈ। ਤੇ ਇਹਨਾਂ ਦਾ ਉੱਥੇ ਨਾ ਜਿਵੇਂ ਬਹਿਸ ਵਸਈਆ ਹੋ ਹੀ ਜਾਂਦਾ ਵੀ ਇਹਨਾਂ ਕਿਹਾ, ਤੇ ਓਨੇ ਚਿਰ ਨੂੰ ਰਸ਼ ਸੀਗਾ, ਮੇਰੀ ਦੁਕਾਨ ਸ਼ਾਪ ਲੱਗ ਗਈ, ਮੈਂ ਆ ਗਿਆ ਭੱਜ ਕੇ ਉੱਥੇ। ਜਿੰਨੇ ਚਿਰ ਨੂੰ ਮੈਂ ਪਹੁੰਚਾ ਤੇ ਮੈਂ ਇਹਨਾਂ ਨੂੰ ਹਟਾਤਾ, ਮੈਂ ਕਿਹਾ ਯਾਰ ਛੱਡੋ ਪਰਾਂ, ਆਪਾਂ ਭਰਾ ਸੱਜਣ ਬੇਲੀ ਹੈਗੇ ਆ ਸਾਰੇ, ਆਪਾਂ ਇੱਥੋਂ ਰਹਿਣ ਵਾਲੇ ਆ, ਵੀ ਛੱਡੋ ਪਰਾਂ। ਤੇ ਮੈਂ ਛਡਾਉਣ ਲੱਗ ਪਿਆ, ਉਹ ਪਤਾ ਨਹੀਂ ਬੰਦੇ ਨੇ ਕੀ ਨਸ਼ਾ ਕੀਤਾ ਸੀ, ਕੀ ਕੀਤਾ, ਸਾਨੂੰ ਇਸ ਬਾਰੇ ਨਹੀਂ ਪਤਾ ਵੀ ਉਹਦਾ ਆਪਦਾ ਪਿਸਟਲ ਸੀ ਜਾਂ ਨਜਾਇਜ਼ ਸੀ, ਸਾਨੂੰ ਇਸ ਬਾਰੇ ਵੀ ਨਹੀਂ ਪਤਾ। ਉਹਨੇ ਪਿਸਟਲ ਕੱਢਿਆ, ਲੋਡ ਕੀਤਾ, ਇੱਕ ਫਾਇਰ ਹਵਾਈ ਕੀਤਾ, ਤਿੰਨ ਸਾਡੇ ਮਾਰੇ, ਜਿਹਦੇ ਵਿੱਚੋਂ ਤਿੰਨਾਂ ਦੇ ਸਾਨੂੰ ਖੋਲ ਲੱਭੇ ਆ, ਹਵਾਈ ਫਾਇਰ ਵਾਲੇ ਦਾ ਖੋਲ ਨਹੀਂ ਲੱਭਾ, ਤਿੰਨ ਜਿਹੜੇ ਖੋਲ ਲੱਭੇ ਆ ਉਹਨੂੰ, ਉਹ ਅਸੀਂ ਐਸਐਚਓ ਸਾਹਿਬ ਨੂੰ ਬਰਾਮਦ ਕਰਾਤੇ ਆ। ਨਾਲ ਬਕਾਇਦਾ ਸਾਡੇ ਕੋਲ ਵੀਡੀਓ ਪਈ, ਸਾਰਾ ਕੁਝ ਪਿਆ ਉੱਥੋਂ ਹੀ, ਤੇ ਸਰਕਾਰੀ ਕੈਮਰੇ ਵੀ ਲੱਗੇ ਹੋਏ ਜਿੱਥੇ ਇਹ ਵਾਰਦਾਤ ਹੋਈ ਆ। ਤੇ ਉਹ ਇੱਕ ਜਿਹਦੇ ਵਿੱਚੋਂ ਗੋਲੀ ਆਪਣੇ ਭਰਾ ਦੀ ਲੱਤ ਨੂੰ ਖਹਿ ਕੇ ਲੰਘ ਗਈ।
ਕੀ ਮੰਗ ਕੀ ਕਰਦੇ?
ਮੰਗ ਕੀ, ਅਸੀਂ ਤਾਂ ਇਹੀ ਕਹਾਂਗੇ ਵੀ ਜੋ ਆ ਗੁੰਡਾ ਰਾਜ ਆ ਖਤਮ ਹੋਵੇ, ਵੀ ਸਾਨੂੰ ਬੜੀ ਉਮੀਦ ਹੈ ਐਸਐਚਓ ਸਾਹਿਬ ਤੋਂ ਵੀ ਸਾਡੇ ਤੇ ਪੂਰੀ ਕਾਰਵਾਈ ਕਰਨਗੇ ਉਹਨਾਂ ਦੇ ਜੋ ਦੋਸ਼ੀਆਂ ਤੇ, ਬਾਕੀ ਜੋ ਪ੍ਰਸ਼ਾਸਨ ਕਰਦਾ ਸਿਰ ਮੱਥੇ ਹੀ।
ਚੱਲੀਏ, ਕੀ ਆ ਮਾਮਲਾ?
ਸਾਨੂੰ ਮਤਲਬ ਇਤਲਾਹ ਮਿਲੀ ਸੀਗੀ, ਰੁਕਾ ਗਿਆ ਸੀਗਾ ਸਿਵਲ ਹਸਪਤਾਲ ਫਿਰੋਜ਼ਪੁਰ ਤੋਂ ਥਾਣੇ ਕਿ ਰਾਜਵੀਰ ਸਿੰਘ ਨੂੰ ਜਿਹੜਾ ਵੀ ਫਾਇਰ ਲੱਗਣ ਕਰਕੇ ਵੀ ਜਿਹੜਾ ਦਾਖਲ ਹੈ ਸਿਵਲ ਹਸਪਤਾਲ ਦੇ ਵਿੱਚ। ਅਸੀਂ ਆਏ ਹਾਂ ਤੇ ਰਾਜਵੀਰ ਸਿੰਘ ਇੱਥੇ ਸਿਵਲ ਹਸਪਤਾਲ ਦਾਖਲ ਨੇ, ਉਹਨਾਂ ਦਾ ਬਿਆਨ ਲਿਖਿਆ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿੰਨੇ ਫਾਇਰ ਹੋਏ ਪਤਾ ਚੱਲਿਆ?
ਇਹਨਾਂ ਦੇ ਦੱਸਣ ਮੁਤਾਬਕ ਰਾਜਵੀਰ ਸਿੰਘ ਨੇ ਜੋ ਸਟੇਟਮੈਂਟ ਦਿੱਤੀ ਹੈ ਵੀ ਇੱਕ ਹਵਾਈ ਫਾਇਰ ਉੱਪਰ ਕੀਤਾ ਤੇ ਤਿੰਨ ਥੱਲੇ ਮਾਰਿਆ ਫਾਇਰ, ਜਿਨ੍ਹਾਂ ਵਿੱਚ ਇੱਕ ਇਹਨਾਂ ਦੇ ਜਿਹੜਾ ਵੀ ਲੱਤ ਤੇ ਲੱਗਿਆ, ਉਹ ਡਾਕਟਰ ਸਾਹਿਬ ਨੇ ਲਿਖ ਕੇ ਦੇ ਵਿੱਚ ਲਿਖਿਆ।
ਗੋਲੀ ਚੱਲਣ ਦੀ ਪੁਸ਼ਟੀ ਹੋਈ, ਕਹਿੰਦੇ ਖੋਲ ਵੀ ਮਿਲੇ ਆ।
ਨਹੀਂ, ਸਾਡੇ ਹੁਣ ਅਜੇ ਸਾਡੇ ਕੋਲ ਖੋਲ ਵਗੈਰਾ, ਅਸੀਂ ਅਜੇ ਮੌਕਾ ਜਾ ਕੇ ਵੇਖਣਾ, ਮੁਲਾਹਜ਼ਾ ਮੌਕਾ ਕਰਨਾ ਤੇ ਉਹ ਜੇ ਜਿਹੜੀ ਰਿਕਵਰੀ ਹੋਊਗੀ, ਉਹ ਫਿਰ ਬਾਅਦ ਦੇ ਵਿੱਚ ਤੁਹਾਨੂੰ।